ਸਾਡਾ ਜਿੰਨਾ ਵੀ ਜਿਸ ਨਾਲ ਮੋਹ ਜਾਂ ਪਿਆਰ ਹੁੰਦਾ ਹੈ, ਜਦੋਂ ਉਹ ਰੂਹ ਜਾਂ ਆਤਮਾ ਸਰੀਰਕ ਤੌਰ ਤੇ ਸਾਡੇ ਨਾਲੋਂ ਜੁਦਾ ਹੁੰਦੀ ਹੈ, ਤਾਂ ਆਦਮੀ ਦੀ ਆਤਮਾ ਨੂੰ ਸ਼ੌਕ ਜਾਂ ਇੱਕ ਝਟਕਾ ਲੱਗਦਾ ਹੈ। ਪਰ ਜਦੋਂ ਅਸੀਂ ਗੁਰਬਾਣੀ ਤੇ ਵਿਚਾਰ ਕਰਦੇ ਹਾਂ, ਤਾਂ ਸਾਡੇ ਗੁਰੂ ਸਾਹਿਬਾਨ ਸਾਨੂੰ ਸਮਝਾਉਂਦੇ ਹਨ ਕਿ ਭਾਈ, ਸਾਰੀ ਦੁਨੀਆ ਦੇ ਮਾਲਕ ਉਸ ਪਰਮ ਪਿਤਾ ਪਰਮਾਤਮਾ ਨੇ ਜਦੋਂ ਸੰਸਾਰ ਦੀ ਰਚਨਾ ਕੀਤੀ ਤੇ ਨਾਲ ਹੀ ਇੱਕ ਲਾਅ ਬਣਾਤਾ, ਨਿਯਮ ਬਣਾਤਾ। ਉਹ ਨਿਯਮ ਕੀ? ਕਿ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ।
ਕਾਲ।
ਜੋ ਇਨਸਾਨ ਦੁਨੀਆ ਤੇ ਆਇਆ, ਉਹਨੇ ਇੱਕ ਦਿਨ ਜਾਣਾ ਹੈ। ਗੁਰਬਾਣੀ ਤਾਂ ਇੱਥੋਂ ਤੱਕ ਜ਼ਿਕਰ ਕਰਦੀ ਹੈ ਕਿ ਜਦੋਂ ਇੱਕ ਰੂਹ, ਇੱਕ ਆਤਮਾ ਇਹ ਪੰਜ ਭੌਤਿਕ ਸਰੀਰ ਦੇ ਵਿੱਚ ਆਉਂਦੀ ਹੈ, ਤਾਂ ਪਹਿਲਾਂ ਉਹ ਆਪਣੀ ਮੌਤ ਦਾ ਟਾਈਮ ਲਿਖਾ ਕੇ ਤੇ ਫਿਰ ਦੁਨੀਆ ਤੇ ਆਉਂਦੀ ਹੈ। ਉਹਨੂੰ ਕਹਿੰਦੇ ਆ, ਮਰਨ ਲਖਾਏ ਮੰਡਲ ਮੇ ਆਏ।
ਆਏ।
ਭਗਵਾਨ ਕ੍ਰਿਸ਼ਨ ਕੁਰੂਕਸ਼ੇਤਰ ਦੇ ਮੈਦਾਨ ਅੰਦਰ ਅਰਜਨ ਨੂੰ ਸਮਝਾਉਂਦੇ ਹੋਏ ਕਹਿੰਦੇ ਨੇ, ਜਦੋਂ ਅਰਜਨ ਦੇ ਮਨ ਵਿੱਚ ਆਪਣੇ ਸਕੇ ਸੰਬੰਧੀਆਂ ਨੂੰ, ਚਚੇਰੇ ਭਾਈਆਂ ਨੂੰ, ਦਾਦੇ ਪੜਦਾਦੇ ਨੂੰ, ਵਿੱਦਿਆ ਗੁਰੂ ਨੂੰ ਆਦਿ ਨੂੰ ਸਾਹਮਣੇ ਖੜ੍ਹਾ ਦੇਖ ਕੇ, ਜਿਨ੍ਹਾਂ ਦੇ ਨਾਲ ਉਸਨੇ ਲੜਾਈ ਕਰਨੀ ਸੀ, ਤੇ ਉਹਦੇ ਮਨ ਦੇ ਵਿੱਚ ਮੋਹ ਪੈਦਾ ਹੋ ਗਿਆ, ਤੇ ਉਸ ਮੋਹ ਤੇ ਆਸਕਤੀ ਦੇ ਵਿੱਚ ਭਗਵਾਨ ਕ੍ਰਿਸ਼ਨ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹੈ, ਧਨੁਸ਼ ਤੇ ਤੀਰ ਇੱਕ ਸਾਈਡ ਤੇ ਰੱਖ ਦਿੰਦਾ ਹੈ ਕਿ ਮੈਂ ਇਹਨਾਂ ਸਕੇ ਸੰਬੰਧੀਆਂ ਨਾਲ ਕਦੇ ਯੁੱਧ ਕਰਨਾ ਪਸੰਦ ਨਹੀਂ ਕਰਦਾ। ਇਹਨਾਂ ਨੂੰ ਮਾਰ ਕੇ ਤੇ ਇਹਨਾਂ ਦੇ ਖੂਨ ਨਾਲ ਲੱਥ-ਪੱਥ ਹੋਈ ਪ੍ਰਿਥਵੀ ਦਾ ਸੰਭੋਗ ਕਰਨ ਨਾਲੋਂ, ਦੁਨੀਆ ਦੀ ਬਾਦਸ਼ਾਹੀ ਕਰਨ ਨਾਲੋਂ ਤਾਂ ਮੈਂ ਇੱਕ ਫਕੀਰ ਬਣ ਕੇ ਰੋਟੀ ਮੰਗ ਕੇ ਖਾਣਾ ਪਸੰਦ ਕਰਦਾ।
ਜਦੋਂ ਇੰਨੀ ਗੱਲ ਕਹੀ ਤੇ ਭਗਵਾਨ ਕ੍ਰਿਸ਼ਨ ਉਸ ਅਰਜਨ ਨੂੰ ਸਮਝਾਉਂਦੇ ਨੇ, ਕਹਿਣ ਲੱਗੇ, ਹੇ ਅਰਜਨ, ਕਹਿੰਦੇ ਤੂੰ ਆ ਖਸ਼ਤਰੀ ਤੇ ਤੇਰੇ ਕੋਲੋਂ ਇਹ ਕਰਮ ਨਹੀਂ ਹੋਣਾਗਾ। ਨੰਬਰ 2 ਤੇ ਕਹਿੰਦੇ ਸਾਰੀ ਸ੍ਰਿਸ਼ਟੀ ਦੇ ਮਾਲਕ ਦਾ ਜੋ ਲਾ ਹੈਗਾ ਉਸ ਨੂੰ ਕਹਿੰਦੇ ਦੁਨੀਆ ਦੀ ਕੋਈ ਹਸਤੀ ਬਦਲ ਨਹੀਂ ਸਕਦੀ। ਕਹਿੰਦੇ ਦੇਖ, ਜੋ ਦੁਨੀਆ ਤੇ ਆਇਆ ਉਹਨੇ ਜਾਣਾ ਹੈ। ਉਹ ਕਹਿੰਦੇ ਨੇ ਜਾਤਸਯ ਹੀ ਧਰੁਵ ਮਿਰਤਿਊਰ ਧਰੁਵੰ ਜਨਮ ਮਿਰਤਸਯ ਚ ਤਸਮਾਤ ਪਰਿਹਾਰਯ ਅਰਥੇ ਨਾ ਤੂੰ ਸੋਚੀ ਤੂੰ ਮਰਸੀ। ਦੇਖ ਕਹਿੰਦੇ ਹੇ ਅਰਜਨ, ਤੈਨੂੰ ਬਹੁਤਾ ਸੋਗ ਕਰਨ ਦੀ ਲੋੜ ਨਹੀਂ, ਚਿੰਤਾ ਕਰਨ ਦੀ ਲੋੜ ਨਹੀਂ, ਸੋਚਣ ਦੀ ਲੋੜ ਨਹੀਂ। ਕਹਿੰਦੇ ਜਿਹਦਾ ਜਨਮ ਆ ਉਹਦੀ ਮੌਤ ਨਿਸ਼ਚਿਤ ਹੈ ਤੇ ਜਿਹਦੀ ਮੌਤ ਆ ਉਹਦਾ ਜਨਮ ਨਿਸ਼ਚਿਤ ਹੈ। ਇਸ ਵਾਸਤੇ ਅੱਜ ਜੋ ਬੱਚਾ ਜਨਮ ਲੈ ਰਿਹਾ ਹੈ, ਪਹਿਲਾਂ ਉਹਦੀ ਕਿਤੇ ਮੌਤ ਹੋਈ ਹੈ, ਜਨਮ ਫੇਰ ਹੋ ਰਿਹਾ। ਇਸ ਵਾਸਤੇ ਜਿਹਨੂੰ ਅਸੀਂ ਕਹਿੰਦੇ ਹਾਂ ਜਨਮ, ਉਹ ਡਿਪੈਂਡ ਕਰਦਾ ਮੌਤ ਤੇ, ਤੇ ਜਿਹਨੂੰ ਅਸੀਂ ਕਹਿੰਦੇ ਹਾਂ ਮੌਤ, ਉਹ ਡਿਪੈਂਡ ਕਰਦੀ ਹੈ ਜਨਮ ਤੇ। ਜੇ ਜਨਮ ਹੈ ਤਾਂ ਮੌਤ ਹੈ, ਜੇ ਮੌਤ ਹੈ ਤਾਂ ਜਨਮ ਹੈ। ਇਹ ਦੋ ਚੀਜ਼ਾਂ, ਇੱਕ ਜਨਮ ਤੇ ਇੱਕ ਮੌਤ, ਇਹ ਇਨਸਾਨ ਦੇ ਪਿੱਛੇ ਆਦਿ ਕਾਲ ਤੋਂ ਲੈ ਕੇ ਲੱਗੀਆਂ ਹੋਈਆਂ ਨੇ। ਕਿੰਨੇ ਵਾਰੀ ਇਹ ਇਨਸਾਨ ਇਸ ਦੁਨੀਆ ਤੇ ਪੈਦਾ ਹੋ ਚੁੱਕਿਆ, ਕਿੰਨੇ ਵਾਰੀ ਮਰ ਚੁੱਕਿਆ, ਇਹਦੀ ਕੋਈ ਗਿਣਤੀ ਹੈ ਹੀ ਨਾ, ਕੋਈ ਗਿਣਤੀ ਕਰ ਸਕੇ। ਉਹਨੂੰ ਗੁਰਬਾਣੀ ਵਿੱਚ ਅਸੀਂ ਪੜ੍ਹਦੇ ਹਾਂ ਕਿ ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ।
ਲੰਮੇ।
ਆਦਮੀ ਪੈਦਾ ਹੁੰਦਾ ਹੈ, ਫਿਰ ਮਰਦਾ ਹੈ, ਫਿਰ ਪੈਦਾ ਹੁੰਦਾ ਹੈ, ਫਿਰ ਮਰਦਾ ਹੈ। ਇਸ ਵਾਸਤੇ ਇਹ ਸਦੀਆਂ ਤੋਂ ਲੈ ਕੇ ਇੱਕ ਲੰਮੇ ਸਰਕਲ ਦੇ ਵਿੱਚ ਪਿਆ ਹੋਇਆ ਹੈ। ਸਰਕਲ ਕਹਿੰਦੇ ਆ ਗੋਲ ਦਾਇਰੇ ਨੂੰ। ਤੁਸੀਂ ਗੋਲ ਦਾਇਰੇ ਦੇ ਵਿੱਚ ਦੌੜਨਾ ਸ਼ੁਰੂ ਕਰ ਦਿਓ, ਉਹਦਾ ਕਿਤੇ ਐਂਡ ਆਉਂਦਾ ਹੀ ਨਹੀਂ, ਸਾਰੀ ਜ਼ਿੰਦਗੀ ਦੌੜੇ ਫਿਰੋ। ਇਹੀ ਹਾਲ ਇਨਸਾਨ ਦਾ, ਇਹ ਜਨਮ ਤੇ ਮੌਤ ਦੇ ਸਰਕਲ ਦੇ ਵਿੱਚ ਫਸਿਆ ਹੋਇਆ ਸਦੀਆਂ ਤੋਂ ਲੈ ਕੇ, ਤੇ ਆਈ ਜਾਂਦਾ ਤੇ ਜਾਈ ਜਾਂਦਾ। ਜੋ ਕਰਮ ਕਰਦਾ ਉਹ ਇਸ ਦੇ ਅਗਲੇ ਜਨਮ ਦਾ ਕਾਰਨ ਬਣ ਜਾਂਦੇ ਆ। ਇਸ ਵਾਸਤੇ ਕਹਿੰਦੇ 6 ਚੀਜ਼ਾਂ ਜਿਹੜੀਆਂ ਉਹ ਪ੍ਰਮਾਤਮਾ ਨੇ ਆਪਦੇ ਹੱਥ ਵਿੱਚ ਰੱਖੀਆਂ, ਬੰਦੇ ਦੇ ਹੱਥ ਵਿੱਚ ਨਹੀਂ।
ਪਹਿਲੇ ਨੰਬਰ ਤੇ ਆ ਗਿਆ ਜਨਮ। ਇਹ ਵੀ ਬੰਦੇ ਦੇ ਆਪਦੇ ਹੱਥ 'ਚ ਨਹੀਂ ਹੈ। ਜੇ ਕੋਈ ਇਹ ਕਹੇ ਕਿ ਮੈਂ ਇਸ ਪਰਿਵਾਰ ਦੇ ਵਿੱਚ ਜਨਮ ਨਹੀਂ ਸੀ ਲੈਣਾ ਤੇ ਮੇਰਾ ਜਿਹੜਾ ਦੋਸਤ ਆ ਉਹਦੇ ਮਾਂ ਪਿਓ ਬੜੇ ਚੰਗੇ ਆ, ਮੇਰੇ ਨਾਲ ਪਿਆਰ ਕਰਦੇ ਆ, ਉੱਥੇ ਜਨਮ ਲੈਣਾ ਸੀ। ਵਾਸਤਵ ਵਿੱਚ ਜਨਮ ਲੈਣਾ ਬੰਦੇ ਦੇ ਹੱਥ 'ਚ ਹੈ ਹੀ ਨਹੀਂ। ਇਹ ਭਗਵਾਨ ਨੇ ਦੇਖਣਾ ਹੈ ਕਿ ਇਸ ਦੇ ਪਿਛਲੇ ਜਨਮ ਦੇ ਕਰਮ ਜਿਹੜੇ ਹੈ ਉਸ ਨਾਲ ਸੰਬੰਧਿਤ ਇਸ ਰੂਹ ਨੂੰ ਇਸ ਮੁਲਕ ਦੇ ਵਿੱਚ, ਇਸ ਸ਼ਹਿਰ ਦੇ ਵਿੱਚ, ਇਸ ਪਰਿਵਾਰ ਦੇ ਵਿੱਚ ਭੇਜਣਾ ਤੇ ਉਹਦੇ ਹੁਕਮ ਅਨੁਸਾਰ ਉਹਨੂੰ ਉੱਥੇ ਹੀ ਆਉਣਾ ਪੈਂਦਾ। ਤੇ ਮੌਤ ਵੀ ਆਦਮੀ ਦੇ ਹੱਥ 'ਚ ਹੈ ਨਹੀਂ ਗੀ, ਤੇ ਹਾਨੀ ਤੇ ਲਾਭ ਇਹ ਵੀ ਆਦਮੀ ਦੇ ਹੱਥ 'ਚ ਹੈ ਨਹੀਂ ਗਾ, ਤੇ ਜਸ ਤੇ ਅਪਜਸ ਇਹ ਵੀ ਆਦਮੀ ਦੇ ਹੱਥ 'ਚ ਹੈ ਨਹੀਂ ਗਾ। ਇਹ ਛੇ ਚੀਜ਼ਾਂ ਸਾਰੀ ਦੁਨੀਆ ਦੇ ਮਾਲਕ ਉਸ ਪਰਮ ਪਿਤਾ ਪਰਮਾਤਮਾ ਨੇ ਆਪ ਦੇ ਹੱਥ ਵਿੱਚ ਰੱਖੀ ਹੈ। ਤੇ ਅਸੀਂ ਉਹਨੂੰ ਗੁਰਬਾਣੀ 'ਚ ਰੋਜ਼ ਪੜ੍ਹਦੇ ਹਾਂ, ਸੰਜੋਗ ਵਿਯੋਗ ਦੋਇ ਕਾਰ ਚਲਾਵਾ ਲੇਖੇ ਆਵਾ ਭਾਗ। ਸੰਜੋਗ ਤੇ ਵਿਜੋਗ, ਮਿਲਾਪ ਤੇ ਵਿਛੋੜਾ। ਤੋਂ ਅੱਗੇ ਕੰਮ ਆਉਂਦੀ ਕਿਸਮਤ, ਲੱਕ, ਉਸ ਮੁਤਾਬਕ ਇਸ ਆਦਮੀ ਨੂੰ ਚੱਲਣਾ ਪੈਂਦਾ ਹੈ। ਤੇ ਇਸ ਵਾਸਤੇ ਇਹ ਜੋ ਜਨਮ ਤੇ ਮਰਨ ਦਾ ਚੱਕਰ ਹੈ, ਇਸ ਵਿੱਚੋਂ ਰੂਹ ਨੇ ਨਿਕਲਣਾ ਕਿਵੇਂ ਹੈ? ਉਹ ਫਿਰ ਆਪਾਂ ਸੁਖਮਨੀ ਸਾਹਿਬ ਪੜ੍ਹ ਰਹੇ ਸੀ, ਉਹਦੇ ਵਿੱਚ ਇੱਕ ਪੰਕਤੀ ਆਈ ਸੀ, ਉੱਥੇ ਲਿਖਿਆ ਸੀ ਕਿ ਅਨਕ ਜੂਨ ਜਨਮੈ ਮਰ ਜਾਮ। ਇਹ ਰੂਹ ਅਨੇਕਾਂ ਜੂਨਾਂ ਵਿੱਚ ਪੈਦਾ ਹੁੰਦੀ ਹੈ ਤੇ ਮਰਦੀ ਹੈ ਤੇ ਫਿਰ ਪੈਦਾ ਹੁੰਦੀ ਹੈ। ਤਾਂ ਫਿਰ ਨਿਕਲਣਾ ਕਿਵੇਂ ਹੈ? ਕਹਿੰਦੇ ਅਨਕ ਜੂਨ ਜਨਮੈ ਮਰ ਜਾਮ, ਨਾਮ ਜਪਤ ਪਾਵੈ ਵਿਸਰਾਮ। ਜਦੋਂ ਇਹ ਮਾਲਕ ਦੀ ਬੰਦਗੀ ਸਿਮਰਨ ਕਰਨਾ ਸ਼ੁਰੂ ਕਰਦਾ ਹੈ ਤੇ ਫਿਰ ਇਸ ਜਨਮ ਤੇ ਮਰਨ ਦੇ ਸਰਕਲ ਵਿੱਚੋਂ ਨਿਕਲਦਾ ਹੈ, ਤੇ ਨਹੀਂ ਤਾਂ ਸਦੀਆਂ ਤੋਂ ਲੈ ਕੇ ਆਈਂ ਤੁਰਿਆ ਫਿਰਦਾ ਹੈ। ਭਗਵਾਨ ਕ੍ਰਿਸ਼ਨ ਨੇ ਅਰਜਨ ਨੂੰ ਕਿਹਾ ਸੀ, ਕਹਿੰਦੇ ਉਹ ਹੇ ਅਰਜਨ, ਇਹ ਵੀ ਨਹੀਂ ਕਿ ਜਨਮ ਤੋਂ ਪਹਿਲਾਂ ਇਹ ਸਾਰੇ ਨਹੀਂ ਸੀ, ਕਹਿੰਦੇ ਇਹ ਵੀ ਨਹੀਂ ਕਿ ਜਨਮ ਤੋਂ ਬਾਅਦ ਇਹ ਸਾਰੇ ਨਹੀਂ ਹੋਣਗੇ। ਕਹਿੰਦੇ ਜਨਮ ਤੋਂ ਪਹਿਲਾਂ ਵੀ ਇਹ ਸੀ ਤੇ ਹੁਣ ਵੀ ਇਹ ਹੈ ਤੇ ਜਨਮ ਤੋਂ ਬਾਅਦ ਵੀ ਇਹ ਹੋਣਗੇ। ਭਗਵਾਨ ਕ੍ਰਿਸ਼ਨ ਅਰਜੁਨ ਨੂੰ ਸਮਝਾਉਂਦੇ ਕਹਿੰਦੇ ਨੇ, ਕਹਿੰਦੇ ਨਾ ਸਤੋ ਵਿਦਯਤੇ ਭਾਵੋ ਨਾ ਭਾਵੋ ਵਿਦਯਤੇ ਸਤः ਉਭਯੋਰਪੀ ਦ੍ਰਿਸ਼ਟੋਂ ਤਸਤਵ ਤਤਵਦਰਸ਼ੀ ਵੀ। ਕਹਿੰਦੇ ਜਿਹੜਾ ਸੱਚ ਹੈ ਉਹਦਾ ਕਦੇ ਖਾਤਮਾ ਨਹੀਂ ਹੁੰਦਾ, ਜਿਹੜਾ ਝੂਠ ਆ ਉਹਨੇ ਰਹਿਣਾ ਨਹੀਂ। ਇਸ ਵਾਸਤੇ ਨਾ ਦੋਨਾਂ ਦਾ ਮਰਮ ਜਿਹੜਾ ਹੈ ਉਸ ਨੂੰ ਤਤਵਦਰਸ਼ੀ ਬ੍ਰਹਮ ਗਿਆਨੀ ਮਹਾਪੁਰਸ਼ ਜਾਣਦੇ ਨੇ।
ਸੋ ਹੁਣ ਇਹ ਪੰਜ ਭੌਤਿਕ ਸਰੀਰ ਦੇ ਅੰਦਰ ਹੈਗੇ ਅਸੀਂ, ਤੇ ਅਸੀਂ ਇਸ ਨੂੰ ਪਹਿਚਾਣਦੇ ਹਾਂ, ਤੇ ਇਸ ਤੋਂ ਪਹਿਲਾਂ ਅਸੀਂ ਕਿੱਥੇ ਸੀ ਉਸ ਨੂੰ ਅਸੀਂ ਨਹੀਂ ਪਛਾਣਦੇ। ਫਿਰ ਮਰਨ ਤੋਂ ਬਾਅਦ ਕਿੱਥੇ ਜਾਵਾਂਗੇ ਉਹ ਵੀ ਨਹੀਂ ਜਾਣਦੇ। ਖਾਤਮਾ ਹੋਣਾ ਨਹੀਂ, ਕਿਉਂਕਿ ਜਿਹਨੂੰ ਅਸੀਂ ਮੌਤ ਕਹਿੰਦੇ ਆ ਨਾ, ਉਹਨੂੰ ਰਿਸ਼ੀ ਕਹਿੰਦੇ ਨੇ ਮਾਈਗ੍ਰੇਸ਼ਨ ਆਫ the ਸੋਲ, ਕਿ ਜਦੋਂ ਇੱਕ ਸਰੀਰ ਰੂਪੀ ਘਰ ਆਤਮਾ ਦੇ ਰਹਿਣ ਦੇ ਕਾਬਲ ਨਹੀਂ ਰਹਿੰਦਾ, ਆਤਮਾ ਉਸ ਸਰੀਰ ਦਾ ਤਿਆਗ ਕਰਕੇ ਨਵੇਂ ਸਰੀਰ ਨੂੰ ਧਾਰਨ ਕਰਦੀ ਹੈ, ਉਹ ਮਰਦੀ ਨਹੀਂ। ਤੋ ਇਸ ਵਾਸਤੇ ਇਹੀ ਪ੍ਰਸ਼ਨ ਸਾਡੇ ਆਦਿ ਜਗਤ ਗੁਰੂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੁੱਛਿਆ ਸੀ ਸਿੱਧਾਂ ਕੋਲੋਂ, ਜਦੋਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨਾਲ ਲੰਮੇ ਸਮੇਂ ਤੱਕ ਗਿਆਨ ਚਰਚਾ ਕੀਤੀ ਤੇ ਵਾਦ ਵਿਵਾਦ ਕੀਤਾ, ਤੇ ਉਸ ਗਿਆਨ ਚਰਚਾ ਦੇ ਵਿੱਚ ਸਾਰੇ ਸਿੱਧ ਹਾਰ ਗਏ, ਜਵਾਬ ਕੋਈ ਨਾ ਆਇਆ। ਤੇ ਉਹਨਾਂ ਨੇ ਫਿਰ ਨਾਨਕ ਮਤੇ ਅੱਗੇ ਰੀਠਾ ਸਾਹਿਬ ਗੁਰਦੁਆਰਾ ਆਉਂਦਾ, ਉੱਥੇ ਸੁਮੇਰ ਪਰਬਤ ਤੇ ਕਈ ਜਗ੍ਹਾ ਸਿੱਧਾਂ ਨਾਲ ਗੋਸ਼ਟੀ ਹੋਈ ਹੈ। ਤਾਂ ਫਿਰ ਉਹਨਾਂ ਸਾਰਿਆਂ ਨੇ ਵਿਚਾਰ ਕੀਤਾ ਸੀ ਰਲ ਕੇ, ਕਿਉਂਕਿ ਸਿੱਧਾਂ ਜਿਹੜੇ ਸਿੱਧ ਸੀ ਨਾ ਸਿੱਧ, ਉਹਨਾਂ ਕੋਲੇ ਕਿੰਨੀਆਂ ਪਾਵਰਾਂ ਸੀ ਇਹਦੀ ਕੋਈ ਥਾਂ ਹੈ ਹੀ ਨਹੀਂ। ਤੁਹਾਨੂੰ ਮੈਂ ਇੱਕ ਸਿੰਪਲ ਜਿਹੀ ਉਦਾਹਰਨ ਦੇ ਦਿੰਦਾ। ਹੁਣ ਨਾਨਕ ਮਤੇ ਇੱਕ ਬੋਹੜ ਥੱਲੇ ਬੈਠੇ, ਪਿੱਪਲ ਥੱਲੇ ਬੈਠੇ ਗੁਰੂ ਨਾਨਕ ਦੇਵ ਜੀ ਗੋਸ਼ਟੀ ਕਰ ਰਹੇ ਸਨ ਸਿੱਧਾਂ ਨਾਲ, ਤੇ ਉਹਨਾਂ ਨੇ ਕੀਤੀ ਸ਼ਰਾਰਤ ਸਿੱਧਾਂ ਨੇ ਵੀ ਗਰਮੀ ਹੈ ਬਹੁਤ ਜ਼ਿਆਦਾ, ਤੇ ਉਹਨਾਂ ਨੇ ਉਹ ਪਿੱਪਲ ਨੂੰ ਸਣੇ ਜੜ੍ਹਾਂ ਤਾਂਹ ਨੂੰ ਉਡਾਉਣਾ ਸ਼ੁਰੂ ਕਰਤਾ। ਤੇ ਗੁਰੂ ਨਾਨਕ ਦੇਵ ਜੀ ਨੇ ਦੇਖਿਆ ਵੀ ਇਹਦੀਆਂ ਤਾਂ ਜੜ੍ਹਾਂ ਭਾਈ 4-4 ਫੁੱਟ ਤਾਂਹ ਆ ਗਈਆਂ, ਉੱਡ ਚੱਲਿਆ ਤਾਂ। ਤੇ ਉਹਦੇ ਤੇ ਲਾਤਾ ਗੁਰੂ ਨਾਨਕ ਦੇਵ ਜੀ ਨੇ ਪੰਜਾ। ਕਹਿੰਦੇ ਉਹ ਗੁਰਮੁਖਾ, ਤੈਨੂੰ ਪਤਾ ਗੁਰਮੁਖਾਂ ਦੀ ਕੀ ਰੀਤ ਹੁੰਦੀ ਹੈ? ਕਹਿੰਦੇ ਗੁਰਮੁਖਾਂ ਦੀ, ਸੱਜਣਾ ਦੀ, ਸਾਧੂਆਂ ਦੀ, ਨੇਕ ਆਦਮੀਆਂ ਦੀ ਇਹ ਰੀਤ ਹੁੰਦੀ ਹੈ ਕਿ ਜਿਹਦੇ ਨਾਲ 10 ਮਿੰਟ ਬਹਿ ਕੇ ਵਿਚਾਰ ਵਟਾਂਦਰਾ ਕਰ ਲਈਏ ਤੇ ਉਹਦਾ ਹਮੇਸ਼ਾ ਭਲਾ ਸੋਚੀਦਾ,
ਵਾਹ ਜੀ।
ਉਹਦਾ ਸੰਗ ਨਹੀਂ ਛੱਡੀਦਾ। ਤੇ ਤੇਰੇ ਥੱਲੇ ਬੈਠੇ ਹੋਏ ਕਈ ਘੰਟੇ ਹੋ ਗਏ ਗੋਸ਼ਟੀ ਕਰਦੇ, ਤੂੰ ਸਾਨੂੰ ਛੱਡ ਕੇ ਕਿੱਧਰ ਚੱਲਿਆ? ਉਹ ਉੱਥੇ ਹੀ ਖੜ ਗਿਆ। ਇਹਦੇ ਵਿੱਚ ਵੀ ਉਹ ਸਿੱਧ ਫੇਲ ਹੋ ਗਏ। ਦੂਜੀ ਦਫਾ ਕੀ ਕੀਤਾ ਅਖੀਰ ਉਹਨਾਂ ਨੇ, ਕਹਿਣ ਲੱਗੇ ਜੀ ਇਹ ਧਰਤੀ ਹੈ ਸਾਡੀ, ਸਿੱਧੀਆਂ ਅਨੇਕਾਂ ਦਿਖਾਈਆਂ ਸੀ, ਕਿਉਂਕਿ ਮਰਦਾਨੇ ਨੂੰ ਲੱਗੀ ਸੀ ਪਿਆਸ ਤੇ ਉਹ ਗੰਗਾ ਵੀ ਉੱਤੋਂ ਆ ਗਈ ਸੀ।
ਫਿਰ ਖੂਹੀ ਦਾ ਪਾਣੀ ਸੁਕਾਤਾ ਸੀ ਤੇ ਉਹਦੇ ਵਿੱਚ ਜਿੰਨੀਆਂ ਗਊ ਮੱਝਾਂ ਸੀ ਉਹਨਾਂ ਸਾਰੀਆਂ ਦੁੱਧ ਚੋਤਾ ਸੀ ਸੰਕਲਪ ਨਾਲ ਹੀ, ਤੇ ਦੁੱਧ ਹੀ ਉਹ ਸਾਰਿਆਂ ਨੂੰ ਵਰਤਾਤਾ ਸੀ ਪਾਣੀ ਜਗ੍ਹਾ ਤੇ। ਲੰਮੀ ਹਿਸਟਰੀ ਹੈ। ਤੇ ਫਿਰ ਸਿੱਧ ਕਹਿਣ ਲੱਗੇ ਜੀ ਇਹ ਧਰਤੀ ਹੈ ਸਾਡੀ ਤੇ ਤੁਸੀਂ ਇੱਥੋਂ ਛੱਡ ਕੇ ਕਿਤੇ ਹੋਰ ਚਲੇ ਜਾਓ। ਤੇ ਗੁਰੂ ਨਾਨਕ ਦੇਵ ਕਹਿਣ ਲੱਗੇ ਵੀ ਤੁਹਾਡੇ ਕੋਲ ਕੀ ਸਬੂਤ ਹੈ ਕਿ ਇਹ ਧਰਤੀ ਤੁਹਾਡੀ ਹੈ? ਉਹ ਕਹਿੰਦੇ ਜੀ ਧਰਤੀ ਜਵਾਬ ਦੇਊਗੀ, ਧਰਤੀ ਤੋਂ ਪੁੱਛ ਲਓ। ਕਹਿੰਦੇ ਅੱਛਾ ਜੀ ਪੁੱਛਦੇ ਆ। ਫਿਰ ਆਪਦਾ ਚੇਲਾ ਉਹਨਾਂ ਨੇ ਇੱਕ ਥੱਲੇ ਗੁਫਾ ਦੇ ਵਿੱਚ ਬਿਠਾਇਆ ਹੋਇਆ ਸੀ, ਉਹਨੂੰ ਸਿਖਾਇਆ ਹੋਇਆ ਸੀ। ਤੇ ਸਿੱਧ ਕਹਿੰਦੇ ਐ ਕਿ ਇਹ ਸਿੱਧ ਮਤਾ ਹੈਗਾ ਕਿ ਇਹ ਨਾਨਕ ਮਤਾ ਹੈ, ਵੀ ਇਹ ਧਰਤੀ ਸਿੱਧਾਂ ਦੀ ਹੈ ਕਿ ਗੁਰੂ ਨਾਨਕ ਦੀ ਹੈ? ਉਹ ਅੰਦਰੋਂ ਚੇਲਾ ਸਿੱਧ ਬੈਠਾ ਜਵਾਬ ਦਿੰਦਾ, ਇਹ ਜੀ ਸਿੱਧ ਮਤਾ ਹੈ, ਸਿੱਧਾਂ ਦੀ ਧਰਤੀ ਹੈ। ਗੁਰੂ ਨਾਨਕ ਦੇਵ ਕਹਿੰਦੇ ਦੁਬਾਰਾ ਫਿਰ ਪੁੱਛਣਾ। ਫਿਰ ਪੁੱਛਿਆ, ਉਹ ਕਹਿੰਦਾ ਜੀ ਇਹ ਸਿੱਧਾਂ ਦੀ ਧਰਤੀ ਹੈ। ਗੁਰੂ ਨਾਨਕ ਦੇਵ ਜਾਣ ਗਏ। ਗੁਰੂ ਨਾਨਕ ਦੇਵ ਜੀ ਨੇ ਰੂਹ ਕੱਢੀ ਪੰਜ ਭੌਤਿਕ ਸਰੀਰ ਦੇ ਵਿੱਚੋਂ ਤੇ ਉਹ ਇੱਕ ਸਾਈਡ ਤੇ ਬੋਹੜ ਤੇ ਬੁਹਾਤੀ ਪਾਸੇ ਕਰਕੇ, ਤੇ ਉਹ ਜ਼ੁਬਾਨ ਕਰਤੀ ਬੰਦ। ਤੇ ਕਹਿੰਦੇ ਹੁਣ ਪੁੱਛੋ ਵੀ ਅਖੀਰ ਤੀਜੀ ਵਾਰ ਦਾ ਅਖੀਰਲੀ ਫੈਸਲਾ ਹੁੰਦਾ ਹੈ। ਤੇ ਪੁੱਛਿਆ ਇਹ ਧਰਤੀ ਸਿੱਧਾਂ ਦੀ ਹੈ ਗੁਰੂ ਨਾਨਕ ਦੇਵ ਦੀ? ਤੇ ਥੱਲਿਓਂ ਆਵਾਜ਼ ਕੰਟੀਨਿਊ ਹੋਣੀ ਸ਼ੁਰੂ ਹੋ ਜਾਂਦੀ ਹੈ, ਇਹ ਜੀ ਗੁਰੂ ਨਾਨਕ ਦੀ ਧਰਤੀ ਹੈ, ਇਹ ਜੀ ਗੁਰੂ ਨਾਨਕ ਦੀ ਧਰਤੀ ਹੈ, ਇਹ ਜੀ ਨਾਨਕ ਮਤਾ ਹੈ, ਇਹ ਜੀ ਨਾਨਕ ਮਤਾ, ਹਟੇ ਹੀ ਨਾ। ਤੇ ਸਿੱਧ ਹੈਰਾਨ ਹੋ ਗਏ ਤੇ ਗਏ ਭੱਜ ਕੇ ਪਿੱਛੇ ਵੀ ਸਾਡਾ ਚੇਲਾ ਪੁੱਠਾ ਬੋਲਣ ਲੱਗ ਗਿਆ, ਸਿਖਾਇਆ ਉਹਨੂੰ ਕੀ ਸੀ, ਬੋਲਦਾ ਕੀ ਹੈ। ਉਹ ਦੇਖਿਆ ਤਾਂ ਮਰਿਆ ਪਿਆ। ਫਿਰ ਗੁਰੂ ਨਾਨਕ ਦੇਵ ਦੇ ਚਰਨੀ ਡਿੱਗੇ। ਗੁਰੂ ਨਾਨਕ ਦੇਵ ਜੀ ਨੇ ਫਿਰ ਉਸ ਨੂੰ ਜੀਵਤ ਕੀਤਾ ਤੇ ਸਿੱਧਾਂ ਨੇ ਮੰਗੀ ਮਾਫੀ ਤੇ ਸਿੱਧ ਹਾਰ ਗਏ ਚਾਰ ਚੁਫੇਰੋਂ, ਹੁਣ ਕੋਈ ਪੇਸ਼ ਨਹੀਂ ਆਉਂਦੀ। ਫਿਰ ਉਹਨਾਂ ਨੇ ਬਹਿ ਕੇ ਮੀਟਿੰਗ ਕੀਤੀ, ਕਹਿੰਦੇ ਵੀ ਇਹ ਬਾਲਾ, ਬਾਲਾ ਕਹਿੰਦੇ ਸੀ ਕਿ ਉਮਰ ਥੋੜ੍ਹੀ ਸੀ, ਉਹ ਸਿੱਧਾਂ ਦੀ ਉਮਰ ਸੀ ਹਜ਼ਾਰਾਂ ਸਾਲ ਦੀ। ਕਹਿੰਦੇ ਵੀ ਇਹ ਬਾਲਾ ਬਹੁਤ ਇੰਟੈਲੀਜੈਂਟ ਹੈ, ਦਿਮਾਗੀ ਹੈ, ਤੇ ਜੇ ਇਹ ਸਾਡੇ ਮਿਸ਼ਨ ਦੇ ਵਿੱਚ ਆ ਜੇ ਤਾਂ ਸਾਡੇ ਸਿੱਧਾਂ ਨੂੰ, ਨਾਥਾਂ ਨੂੰ ਚਾਰ ਚੰਨ ਲਾ ਸਕਦਾ, ਮਿਸ਼ਨ ਨੂੰ ਚਮਕਾ ਸਕਦਾ ਦੁਨੀਆ ਤੇ। ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਫਿਰ ਤੁਸੀਂ ਸਾਡੇ ਕੋਲੋਂ ਦੀਕਸ਼ਾ ਲੈ ਲਓ। ਤੇ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਵੀ ਦੀਕਸ਼ਾ ਲੈਣ ਦੇ ਵਿੱਚ ਮੈਨੂੰ ਕੋਈ ਇਤਰਾਜ਼ ਨਹੀਂ, ਲੈਣ ਵਾਸਤੇ ਤਿਆਰ ਹਾਂ, ਪਰ ਮੇਰੇ ਇੱਕ ਪ੍ਰਸ਼ਨ ਦਾ ਜਵਾਬ ਦੇ ਦਿਓ। ਕਹਿੰਦੇ ਦੱਸੋ ਜੀ। ਤੇ ਗੁਰਬਾਣੀ ਚ ਆਉਂਦਾ, ਜਾ ਤੂੰ ਜਾਏ ਕਹਾਂ ਤੇ ਆਵਾ, ਕਹਿ ਉਪਜਾ ਕਹਿ ਜਾਏ ਸੁਭਾਵਾ, ਕਿਉ ਬਾਧਿ ਕੋ ਮੁਕਤੀ ਪਾਵਾ, ਕਿਉ ਵਿਨਾਸੀ ਸਹਿ ਸਮਾਵਾ। ਵੀ ਜਦੋਂ ਰੂਹ ਤੁਹਾਡੀ ਇਹ ਧਰਤੀ ਤੇ ਆਈ ਸੀ ਪੰਜ ਭੌਤਿਕ ਸਰੀਰ ਦੇ ਵਿੱਚ, ਤੇ ਉਦੋਂ ਪਹਿਲਾਂ ਕਿੱਥੇ ਸੀ? ਕਹਿੰਦੇ ਇਹ ਸਵਰਗ ਵਿੱਚ ਰਹਿਣ ਵਾਲੀ ਸੀ ਜਾਂ ਇਹ ਕਿਸੇ ਹੋਰ ਟੇਢੀਆਂ ਜੂਨਾਂ ਸੀ ਜਾਂ ਕਿੱਥੇ ਰਹਿਣ ਵਾਲੀ ਸੀ? ਤੇ ਫਿਰ ਇਹ ਸਰੀਰ ਦੇ ਵਿੱਚ ਰਹਿਣਾ ਨਹੀਂ, ਉਸ ਤੋਂ ਬਾਅਦ ਜਾਣਾ ਜ਼ਰੂਰ, ਪਰ ਜਾਊ ਕਿੱਥੇ? ਹੁਣ ਇਹ ਸਿੱਧਾਂ ਨੂੰ ਆਤਮਿਕ ਗਿਆਨ ਹੈ ਨਹੀਂ ਸੀ, ਉਹਨਾਂ ਦੇ ਤ੍ਰਿਕਾਲਦਰਸ਼ੀ ਤਾਂ ਹੈ ਨਹੀਂ ਸੀ, ਤੇ ਇਹਦਾ ਉਹ ਜਵਾਬ ਨਹੀਂ ਦੇ ਸਕੇ। ਤੇ ਫਿਰ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਸਮਝਾਇਆ ਸੀ, ਗੁਰਬਾਣੀ ਚ ਆਉਂਦਾ, ਜਾ ਤੂੰ ਜਾਏ ਕਹਾਂ ਤੇ ਆਵਾ, ਕਹਿ ਉਪਜਾ ਕਹਿ ਜਾਏ ਸਮਾਵਾ, ਕਿਉ ਬਾਧਿ ਕਿਉ ਮੁਕਤੀ ਪਾਵਾ, ਕਿਉ ਵਿਨਾਸੀ ਸਹਿ ਸਮਾਵਾ। ਕਹਿੰਦੇ ਕਰਮਾਂ ਦੇ ਕਾਰਨ ਤਾਂ ਇਹ ਰੂਹ ਕਹਿੰਦੇ ਜਨਮ ਮਰਨ ਵਿੱਚ ਪਈ ਹੋਈ ਹੈ। ਇਸ ਵਾਸਤੇ ਜਦੋਂ ਇਹ ਰੂਹ ਆਤਮਾ ਚੰਗੇ ਅੱਛੇ ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਆ ਕੇ ਮਾਲਕ ਦੀ ਬੰਦਗੀ ਕਰਦੀ ਹੈ, ਕਰਮ ਹਉਮੈ ਰਹਿਤ ਹੋ ਕੇ ਕਰਦੀ ਹੈ ਤੇ ਜਿੰਦੇ ਜੀ ਆਪਣੀ ਆਤਮਾ ਨੂੰ ਪਹਿਚਾਣਦੀ ਹੈ, ਤੇ ਫਿਰ ਉਹ ਪ੍ਰਮਾਤਮਾ ਨੂੰ ਜਾਣਨ ਦੇ ਕਾਬਲ ਹੁੰਦੀ ਹੈ, ਤੇ ਫਿਰ ਇਹ ਜੀਵਨ ਮੁਕਤੀ ਦੇ ਆਨੰਦ ਨੂੰ ਪ੍ਰਾਪਤ ਕਰਕੇ, ਸਾਹਿਬ ਨੂੰ ਪ੍ਰਾਪਤ ਕਰਕੇ ਸਦਾ ਵਾਸਤੇ ਜਨਮ ਮਰਨ ਤੋਂ ਰਹਿਤ ਹੋ ਜਾਂਦੀ ਹੈ, ਤੁਰੀ ਫਿਰਦੀ ਰਹਿੰਦੀ ਹੈ। ਤੋ ਇਸ ਵਾਸਤੇ ਭਾਵ ਕਹਿੰਦਾ ਕਿ ਜੋ ਦੁਨੀਆ ਤੇ ਆਇਆ ਉਹਨੇ ਜਾਣਾ, ਤੇ ਇਸ ਚੀਜ਼ ਦਾ ਭੇਤ ਜਿਹੜਾ ਹੈ ਬੜੇ ਬੜੇ ਸਿੱਧ ਪੁਰਸ਼ ਮਹਾਂਪੁਰਸ਼ ਵੀ ਨਹੀਂ ਪਾ ਸਕੇ, ਰੋਕ ਨਹੀਂ ਸਕੇ। ਅਵਤਾਰ ਰਹਿਬਰ ਆਏ, ਉਹਨਾਂ ਨੇ ਵੀ ਜਾਣਾ ਹੈ। ਹੁਣ ਵੇਦ ਵਿਆਸ ਜੀ ਆਏ ਹੋਏ ਨੇ, ਵੇਦ ਵਿਆਸ, ਉਹਨਾਂ ਨੇ ਰਚੇ ਨੇ 18 ਪੁਰਾਣ, ਤੇ ਉਹਨਾਂ ਦੀ ਉਮਰ ਸੀ ਬਹੁਤ ਲੰਬੀ, ਤੇ ਉਹਨਾਂ ਨੂੰ ਕੋਈ ਚੇਲਾ ਉਹਨਾਂ ਦੀ ਨੇਚਰ ਮੁਤਾਬਕ ਸੇਵਾ ਕਰਨ ਵਾਲਾ ਨਹੀਂ ਸੀ ਮਿਲਦਾਗਾ। ਮਿਲ ਜਾਣਾ ਉਹਨਾਂ ਸੁਭਾਅ ਨਹੀਂ ਸੀ ਮਿਲਦਾ, ਉਹਨੂੰ ਭਜਾ ਦੇਣਾ ਉਹਨਾਂ ਨੇ। ਤੇ ਅਚਾਨਕ ਕਾਫੀ ਲੰਮੇ ਸਮੇਂ ਬਾਅਦ ਉਹਨਾਂ ਨੂੰ ਇੱਕ ਚੇਲਾ ਮਿਲ ਗਿਆ ਸੇਵਾਦਾਰ, ਜਿਹੜਾ ਸੀ ਆਗਿਆਕਾਰੀ ਤੇ ਜਿਹਦਾ ਸੁਭਾਅ ਵੀ ਬਹੁਤ ਚੰਗਾ ਸੀ, ਤੇ ਉਹਦੇ ਨਾਲ ਉਹਨਾਂ ਦਾ ਮਨ ਮਿਲ ਗਿਆ ਤੇ ਖੁਸ਼ ਰਹਿੰਦੇ ਸੀ। ਕਹਿੰਦੇ ਵੀ ਇਹ ਚੇਲਾ ਬੜਾ ਲਾਇਕ ਆ, ਵਧੀਆ। ਤੇ ਕਹਿੰਦੇ ਇਹਦੀ ਉਮਰ ਵੀ ਮੇਰੇ ਜਿੰਨੀ ਲੰਮੀ ਹੋਣੀ ਚਾਹੀਦੀ ਹੈ। ਹੁਣ ਜੇ ਚੇਲਾ ਪਹਿਲਾਂ ਚਲਾ ਗਿਆ ਫਿਰ ਦੁੱਖ ਹੋਊ। ਕਹਿੰਦੇ ਜੋ ਅੰਤਰ ਧਿਆਨ ਹੋ ਕੇ ਦੇਖਿਆ, ਕਹਿੰਦੇ ਇਹਦੀ ਉਮਰ ਥੋੜੀ ਹੈ। ਜੇ ਉਮਰ ਥੋੜੀ ਦੇਖੀ ਤੇ ਫਿਰ ਮਨ ਦੇ ਵਿੱਚ ਪਛਤਾਵਾ ਹੋਇਆ, ਕਹਿੰਦੇ ਚੱਲ ਕੋਈ ਨਹੀਂ, ਵੇਦ ਵਿਆਸੀ ਸਮਰੱਥ, ਕਹਿੰਦਾ ਵਧਾ ਲੈਂਦੇ ਉਮਰ ਆਪਾਂ। ਹੁਣ ਉਹਦੀ ਉਮਰ ਵਧਾਉਣ ਦੀ ਖਾਤਰ ਪਹਿਲਾਂ ਚਲੇ ਗਏ ਵੇਦ ਵਿਆਸ ਜੀ ਸ਼ਿਵ ਜੀ ਦੇ ਪਾਸ। ਸ਼ਿਵ ਜੀ ਪਾਸ ਗਏ ਤੇ ਸ਼ਿਵ ਜੀ ਮੁਸਕਰਾਏ, ਹੱਸੇ, ਤੇ ਸ਼ਿਵ ਜੀ ਕਹਿਣ ਲੱਗੇ, ਆਓ ਵਿਆਸ ਜੀ ਕਿਵੇਂ ਆਏ? ਕਹਿੰਦੇ ਜੀ ਇਹਦੀ ਉਮਰ ਥੋੜੀ ਹੈ ਤੇ ਜਿਹੜੀ ਮੌਤ ਹੈਗੀ ਉਹ ਤੁਹਾਡੇ ਹੱਥ ਵਿੱਚ ਹੈ, ਤੇ ਤੁਸੀਂ ਇਹਦੀ ਉਮਰ ਵਧਾ ਦਿਓ।
ਉਸ ਸਮੇਂ ਜਿਹੜੇ ਸ਼ਿਵ ਜੀ ਸੀ ਉਹ ਕਹਿਣ ਲੱਗੇ ਮੈਨੂੰ ਤਾਂ ਕੋਈ ਡਰ ਨਹੀਂ ਉਮਰ ਵਧਾਉਣ ਦੇ ਵਿੱਚ, ਪਰ ਰਚਨਾ ਕੀਤੀ ਹੈ ਬ੍ਰਹਮਾ ਨੇ, ਉਹਦੇ ਕੋਲੋਂ ਪੁੱਛ ਲਈਏ। ਬ੍ਰਹਮਾ ਨੂੰ ਪੁੱਛਿਆ, ਉਹ ਕਹਿੰਦਾ ਮੈਂ ਤਾਂ ਰਚਤਾ, ਹੁਣ ਮੇਰਾ ਤਾਂ ਕੰਮ ਹੀ ਕੋਈ, ਹੁਣ ਤੇਰਾ ਕੰਮ ਹੈ। ਉਹ ਵੀ ਡਰਦਾ ਸੀ। ਤੇ ਫਿਰ ਦੋਨੇ ਜਾਣੇ ਕਹਿਣ ਲੱਗੇ ਫਿਰ ਹੁਣ ਜੇ ਕਹਿੰਦੇ ਸ਼ਿਵ ਜੀ ਕਹਿਣ ਲੱਗੇ ਵੀ ਰੋਜੀ ਦੇਣੀ ਹੈ ਭਗਵਾਨ ਵਿਸ਼ਨੂੰ ਨੇ, ਜੇ ਉਹ ਰੋਜੀ ਦੇ ਜਾਊ ਤੇ ਆਪਾਂ ਨੂੰ ਕੀ ਇਤਰਾਜ਼ ਆ, ਆਪਾਂ ਨਹੀਂ ਮਾਰਦੇ। ਤੇ ਕਹਿੰਦੇ ਚਲੋ ਆਪਾਂ ਸਾਰੇ ਰਲ ਕੇ ਹੁਣ ਭਗਵਾਨ ਵਿਸ਼ਨੂੰ ਕੋਲ ਚੱਲੀਏ। ਭਗਵਾਨ ਵਿਸ਼ਨੂੰ ਦੇ ਪਾਸ ਚਲੇ ਗਏ ਤੇ ਉੱਥੇ ਜਾ ਕੇ ਦੇਖਿਆ, ਮੁਸਕਰਾਏ ਭਗਵਾਨ ਵਿਸ਼ਨੂੰ, ਜਾਣ ਜਾਣ ਸੀ। ਕਹਿੰਦੇ ਆਓ ਜੀ, ਅੱਜ ਕਿਵੇਂ ਸਾਰੇ ਇਕੱਤਰਤ ਹੋਏ, ਬ੍ਰਹਮਾ ਵੀ ਹੈ, ਸ਼ਿਵ ਜੀ ਵੀ ਹੈ, ਵੇਦ ਵਿਆਸ ਜੀ ਵੀ ਹੈ, ਨਾਲ ਇੱਕ ਸੇਵਾਦਾਰ ਵੀ ਹੈ। ਕਹਿੰਦੇ ਜੀ ਅਸੀਂ ਆ ਵੇਦ ਵਿਆਸ ਦਾ ਚੇਲਾ ਹੈਗਾ ਤੇ ਇਹਦੀ ਉਮਰ ਵਧਾਉਣ ਦੀ ਖਾਤਰ ਕਹਿੰਦਾ ਇਹ, ਤੇ ਅਸੀਂ ਪੁੱਛਿਆ ਜੇ ਵੀ ਭਈ ਤੁਸੀਂ ਇਸ ਨੂੰ ਰੋਜੀ ਦੇਈ ਜਾਓ ਤੇ ਤੁਹਾਡੀ ਆਗਿਆ ਹੋਵੇ ਤੇ ਉਮਰ ਵਧਾ ਦਿੰਦੇ ਹਾਂ। ਉਹ ਕਹਿੰਦੇ ਕੋਈ ਨਹੀਂ ਭਾਈ, ਮੈਨੂੰ ਕੋਈ ਇਤਰਾਜ਼ ਨਹੀਂ, ਰੋਜੀ ਦੇ ਜਾਊਂਗਾ, ਮਾਰਨਾ ਤਾਂ ਕਹਿੰਦੇ ਆਪਾਂ ਕਾਲ ਨੂੰ ਵੀ ਪੁੱਛ ਲਈਏ ਜਰਾ, ਕਹਿੰਦੇ ਉਹਦਾ ਵੀ ਚੱਕਰ ਚੱਲਦਾ ਹੈ। ਫਿਰ ਸਾਰੇ ਇਕੱਠੇ ਹੋ ਕੇ ਉਹਦੇ ਕੋਲ ਚਲੇ ਗਏ। ਜੋ ਕਾਲ ਕੋਲ ਗਏ ਨਾ ਸਾਰੇ ਇਕੱਠੇ ਹੋ ਕੇ, ਤੇ ਅਚਾਨਕ ਉਹਦੇ ਪੇਟ 'ਚ ਹੋਇਆ ਦਰਦ ਤੇ ਉਹ ਸਾਰਿਆਂ ਦੇ ਸਾਹਮਣੇ ਸਰੀਰ ਛੱਡ ਗਿਆ। ਤੇ ਵੇਦ ਵਿਆਸ ਜੀ ਕਹਿਣ ਲੱਗੇ ਮੈਂ ਤਾਂ ਇਹਦੀ ਉਮਰ ਵਧਾਉਣ ਵਾਸਤੇ ਆਇਆ ਸੀ, ਆਹ ਕੀ? ਕਾਲ ਨੂੰ ਕਹਿੰਦੇ ਤੂੰ ਕੀਤਾ? ਕਾਲ ਕਹਿੰਦਾ ਮੈਂ ਨਹੀਂ ਕੀਤਾ, ਸਾਰਾ ਕੁਝ ਤਾਂ ਹੀ ਕੀਤਾ। ਕਹਿੰਦਾ ਇਹ ਕਿਉਂ? ਕਹਿੰਦਾ ਜਦੋਂ ਇਹ ਪੈਦਾ ਹੋਇਆ ਸੀ ਨਾ ਤੇ ਉਦੋਂ ਲਿਖਤਾ ਸੀ ਵੀ ਜਦੋਂ ਬ੍ਰਹਮਾ, ਵਿਸ਼ਨੂੰ ਤੇ ਮਹੇਸ਼ ਤੇ ਵੇਦ ਵਿਆਸ ਤੇ ਕਾਲ ਇਹ ਸਾਰੇ ਇਕੱਠੇ ਹੋਣਗੇ ਨਾ ਤੇ ਇਹਦੀ ਮੌਤ ਕਹਿੰਦੇ ਫੇਰ ਹੋਊਗੀ। ਤੇ ਇਹ ਸਾਰੇ ਤਾਂ ਇਕੱਠੇ ਕਰਤੇ ਤੇ ਇਹਦੀ ਮੌਤ ਦਾ ਕਾਰਨ ਬਣ ਗਿਆ। ਤੇ ਜੇ ਇਹ ਤੇਰੇ ਬਗੈਰ ਕਿਸੇ ਨੇ ਇਕੱਠੇ ਨਹੀਂ ਸੀ ਕਰਨੇ, ਇਹਦੀ ਮੌਤ ਨਹੀਂ ਸੀ ਹੋਣੀ। ਹੁਣ ਵੇਦ ਵਿਆਸ ਜਿਹੜਾ ਹੈਗਾ ਉਸ ਸਮੇਂ ਮਨ ਦੇ ਵਿੱਚ ਪਸ਼ਚਾਤਾਪ ਕਰਦਾ ਹੈ। ਉਹ ਕਹਿੰਦਾ ਓਏ ਉਦੋਂ ਜੇ ਮੈਂ ਇਹ ਸੋਚ ਲੈਂਦਾ, ਵੇਖ ਲੈਂਦਾ ਅੰਤਰ ਧਿਆਨ ਹੋ ਕੇ, ਦ੍ਰਿਸ਼ਟੀ ਮੇਰੇ ਕੋਲ ਸੀਗੀ ਵੀ ਇਹਦੀ ਮੌਤ ਕਿਵੇਂ ਹੋਣੀ ਹੈ, ਤੇ ਫਿਰ ਮੈਂ ਇਕੱਠੇ ਹੀ ਨਾ ਕਰਦਾ ਤੇ ਨਾ ਇਹਨਾਂ ਦੀ ਮੌਤ ਹੁੰਦੀ। ਭਾਵ ਕਹਿੰਦਾ ਕਿ ਉਹਦੀ ਮੌਤ ਨੇ ਵੇਦ ਵਿਆਸ ਨੂੰ ਇਹ ਤਾਂ ਦਿਖਾਤਾ ਕਿ ਇਹਦੀ ਮੌਤ ਨੇੜੇ ਹੈ, ਪਰ ਇਹ ਨਹੀਂ ਦੇਖਿਆ ਇਹਦੀ ਮੌਤ ਹੋਣੀ ਕਿਵੇਂ ਤੇ ਕਿੱਥੇ ਹੋਣੀ ਹੈ। ਤੋ ਇਸ ਵਾਸਤੇ ਜਿੰਨੇ ਜੀਵ ਨੇ ਇਸ ਦੁਨੀਆ ਤੇ ਰਚੇ ਹੋਏ, ਉਹਨਾਂ ਦੀ ਗਿਣਤੀ ਕੋਈ ਨਹੀਂ। ਇਹ ਸਾਰਾ ਬ੍ਰਹਮੰਡ ਹੀ ਉਸ ਪਰਮ ਪਿਤਾ ਪਰਮਾਤਮਾ ਦੇ ਹੁਕਮ ਵਿੱਚ ਹੈ। ਸਾਡੀ ਅਮਾਨਤ ਹੈ ਸਰੀਰ, ਤੇ ਸਰੀਰ ਇੱਥੇ ਮਿਲਿਆ, ਇੱਥੇ ਰਹਿ ਜਾਂਦਾ, ਇਹ ਮਾਂ ਪਿਓ ਦੀ ਦੇਣ ਹੈ। ਤੇ ਆਤਮਾ ਕਿਹਦੀ ਇਮਾਨਤ ਹੈ? ਆਤਮਾ ਇਮਾਨਤ ਹੈ ਖੁਦਾ ਦੀ, ਪ੍ਰਮਾਤਮਾ ਦੀ, ਜਿਹਨੂੰ ਅਸੀਂ ਕਹਿੰਦੇ ਹਾਂ ਏਕ ਪਿਤਾ ਏਕਸ ਕੇ ਹਮ ਬਾਰਕ।
ਬਾਰਕ।
ਤੇ ਜਿਹਨੂੰ ਅਸੀਂ ਰੋਜ਼ ਗੁਰਬਾਣੀ ਪੜ੍ਹਦੇ ਹਾਂ, ਘੱਲੇ ਆਵਹਿ ਨਾਨਕਾ ਸੱਦੇ ਉਠੀ ਜਾਹੇ, ਵੀ ਹਰ ਰੂਹ ਇਹ ਦੁਨੀਆ ਤੇ ਪ੍ਰਮਾਤਮਾ ਦੇ ਹੁਕਮ ਤੇ ਆਉਂਦੀ ਹੈ ਤੇ ਉਹਦੇ ਬੁਲਾਵੇ ਤੇ ਚਲੀ ਜਾਂਦੀ ਹੈ। ਇਸ ਵਾਸਤੇ ਇਹ ਇਮਾਨਤ ਹੈ ਉਸ ਦੀ, ਸਾਡਾ ਇਹ ਤੇ ਕੋਈ ਜ਼ੋਰ ਨਹੀਂ। ਤੇ ਜਿਹੜਾ ਇਨਸਾਨ ਉਸ ਪਰਮ ਪਿਤਾ ਪਰਮਾਤਮਾ ਦੀ ਇਸ ਰਜ਼ਾ ਨੂੰ ਅੰਡਰਸਟੈਂਡ ਕਰ ਲੈਂਦਾ ਹੈ, ਸਮਝ ਲੈਂਦਾ ਹੈ, ਉਹ ਤਾਂ ਇੱਕ ਰੂਹ ਦੇ ਜਾਣ ਤੋਂ ਬਾਅਦ ਉਸ ਪ੍ਰਮਾਤਮਾ ਦੇ ਚਰਨਾਂ ਵਿੱਚ ਇਹ ਫਰਿਆਦ ਕਰਦਾ ਹੈ ਕਿ ਐ ਦੀਨ ਦੁਨੀਆ ਦੇ ਮਾਲਕ, ਇਹ ਤੇਰੀ ਸੀ ਇਮਾਨਤ ਇਸ ਦੁਨੀਆ ਤੇ ਤੈਂ ਭੇਜੀ ਸੀ, ਇਸ ਦੀ ਸੇਵਾ ਵਿੱਚ ਕਿਸੇ ਪ੍ਰਕਾਰ ਦੀ ਕਮੀ ਰਹਿ ਗਈ ਹੋਵੇ ਤੇ ਉਹ ਸਾਨੂੰ ਕਰਨਾ ਮਾਫ ਤੇ ਆਪਣੀ ਇਮਾਨਤ ਨੂੰ ਸਾਂਭਣਾ। ਇਸ ਵਾਸਤੇ ਭਾਵ ਕਹਿਣ ਦਾ ਕਿ ਉਹ ਇਨਸਾਨ ਭਾਈ ਜੀਤ ਸਿੰਘ ਦੇ ਭਾਈ ਜਗਦੀਸ਼ ਸਿੰਘ ਜੀ ਜਿੰਨੀ ਦੇਰ ਦੁਨੀਆ ਤੇ ਰਹੇ, ਉਹਨੇ ਉਸ ਪ੍ਰਾਲਬਧ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਦੇ ਰਹੇ, ਇਹ ਵੀ ਹੈਲਪ ਕਰਦੇ ਰਹੇ। ਤੇ ਜਦੋਂ ਪਰਮਾਤਮਾ ਦਾ ਹੁਕਮ ਆ ਗਿਆ ਉਦੋਂ ਜਾਣਾ ਪਿਆ। ਤੇ ਇਸ ਵਾਸਤੇ ਹੁਕਮ ਦੇ ਅੰਦਰ ਸਭ ਨੂੰ ਜਾਣਾ ਪੈਂਦਾ ਹੈ। ਤੇ ਇਹਨੂੰ ਗੁਰਬਾਣੀ ਕਹਿੰਦੀ ਹੈ, ਹੁਕਮਾਂ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ।
ਕੋਈ। ਕੋਈ।
ਤੇ ਫਿਰ ਗੁਰਬਾਣੀ ਕਹਿੰਦੀ ਹੈ, ਜੋ ਤੁਧ ਭਾਵਾ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਕਾਰ। ਨਿਰੰਕਾਰ।
ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਤੱਤੀਆਂ ਤਵੀਆਂ ਤੇ ਬਹਾ ਕੇ ਸਿਰ 'ਚ ਤੱਤੀ ਰੇਤ ਪਾਉਂਦੇ ਨੇ, ਮੀਆਂ ਮੀਰ ਵਰਗੇ ਸਮਰੱਥ ਬ੍ਰਹਮ ਗਿਆਨੀ ਮਹਾਂਪੁਰਸ਼ ਕਹਿੰਦੇ ਨੇ ਕਿ ਜੇ ਤੁਹਾਡਾ ਹੁਕਮ ਹੋਵੇ ਤੇ ਇਹ ਤਵੀ ਨੂੰ ਵੀ ਠੰਡੀ ਕਰ ਦਈਏ, ਰੇਤ ਨੂੰ ਵੀ ਠੰਡੀ ਕਰ ਦਈਏ, ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਈਏ। ਇਹ ਜਹਾਂਗੀਰ ਬਾਦਸ਼ਾਹ ਦੀ ਕੀ ਜੁਰਤ ਹੈ ਜਾਂ ਇਹਨਾਂ ਜਲਾਦਾਂ ਦੀ ਕੀ ਜੁਰਤ ਹੈ ਕਿ ਤੁਹਾਨੂੰ ਤਸੀਹੇ ਦੇ ਦੇਣ, ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰ ਸਕਦੇ। ਤੇ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਸਹਿਣਸ਼ੀਲਤਾ ਦੇ ਸਮੁੰਦਰ, ਸ਼ਾਂਤੀ ਦੇ ਸਮੁੰਦਰ, ਉਸ ਅਵਸਥਾ ਵਿੱਚ ਬੈਠੇ ਹੋਏ ਉਹਨਾਂ ਨੂੰ ਕਹਿੰਦੇ ਕਿ ਆਪਾਂ ਭਗਵਾਨ ਦੀ ਰਜ਼ਾ ਵਿੱਚ ਦਖਲ ਨਹੀਂ ਦੇਣਾ। ਜਿਹੜਾ ਇਨਸਾਨ ਪਰਮਾਤਮਾ ਦੀ ਰਜ਼ਾ ਵਿੱਚ ਦਖਲ ਦਿੰਦਾ ਨਾ, ਉਹ ਅਧੂਰਾ ਹੁੰਦਾ। ਕਹਿੰਦੇ ਜੇ ਆਪਣਾ ਸਾਹਿਬ ਜਾਣੀ ਜਾਣਾ ਅੰਤਰਜਾਮੀ ਹੈ, ਕੋਲੇ ਹੀ ਹੈ, ਕਿਤੇ ਦੂਰ ਨਹੀਂ। ਜੇ ਸਾਹਿਬ ਮਾਲਕ ਕਹਿੰਦੇ ਤੱਤੀ ਰੇਤ ਤਵੀ ਤੇ ਬਹਾ ਕੇ ਸਿਰ 'ਚ ਤੱਤੀ ਰੇਤ ਪਵਾ ਕੇ ਰਾਜੀ ਹੈ, ਤੇ ਆਪਾਂ ਕਿਉਂ ਕਹੀਏ ਵੀ ਨਾ ਕਰੋ ਜੀ।
ਉਸ ਅਵਸਥਾ ਵਿੱਚ ਵੀ ਕਹਿੰਦੇ ਨੇ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਤੇ ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ।
ਚੰਗੀ।
ਕਹਿੰਦੇ ਇੱਥੇ ਹੁਕਮ ਮੇਰਾ ਨਹੀਂ ਚੱਲਣਾ ਚਾਹੀਦਾ, ਅਕਾਲ ਪੁਰਖ ਦਾ ਚੱਲਣਾ ਚਾਹੀਦਾ। ਜੇ ਉਹ ਰਾਜੀ ਹੈ ਇਸ ਰਜਾ ਵਿੱਚ ਤੇ ਮੈਂ ਵੀ ਉਹਦੇ ਹੁਕਮ ਅੰਦਰ ਰਾਜੀ ਹਾਂ। ਤੋ ਇਸ ਵਾਸਤੇ ਜਿਹੜਾ ਆਦਮੀ ਸ਼ਾਰਟਕਟ ਕਰਦਾ, ਮੈਂ ਟਾਈਮ ਫਿਰ ਜ਼ਿਆਦਾ ਨਹੀਂ ਲੈਣਾਗਾ, ਪਰਮਾਤਮਾ ਦੀ ਰਜਾ ਦੇ ਵਿੱਚ ਦਖਲ ਅੰਦਾਜ਼ੀ ਕਰਦਾ ਹੈ, ਉਸ ਆਦਮੀ ਨੂੰ ਦੁਨੀਆ ਤੇ ਪਛਤਾਉਣਾ ਪੈਂਦਾ ਹੈ।